ਜਾਣ ਲੱਗਿਆ ਸੀ ਸਕੂਲ, ਮੰਮਾ ਕਰ ਰਹੇ ਸਫਾਈ। ਆਉਣ ਵਾਲੇ ਸੰਕਟ ਦੀ ਗੱਲ ਉਹਨੇ ਕੀਤੀ, ਫਾਸਟ ਸਰਵਿਸ ਹੋ ਗਈ।
ਸਵਾਗਤ ਹੈ ਤੁਹਾਡਾ ਹਨੇਰੀ ਵਲੌਗ ਦੇ ਵਿੱਚ। ਪੱਤੇ ਪਤਾ ਨਹੀਂ ਕਿਵੇਂ ਸਾਫ਼ ਹੋਣਗੇ, ਉੱਧਰ ਦੇਖੋ।
ਮੈਨੂੰ ਠੰਡ ਲੱਗ ਰਹੀ ਹੈ, ਤੁਹਾਨੂੰ ਪੱਤਿਆਂ ਦੀ ਵੀ।
ਉਹਨਾਂ ਦਾ ਉਹ ਵੀ ਤੋੜਤਾ ਟਾਹਣਾ।
ਸ਼ਿਟ। ਓ ਅੰਬ ਵੀ ਬਚ ਗਏ ਪੱਤਾ।
ਅੰਬ ਕੀ ਬਚ ਗਏ ਵੀ, ਅੰਬੀ ਤਾਂ ਬਚੀ ਨਹੀਂ ਇਹਦੇ ਤੇ, ਸਾਰੀਆਂ ਅੰਬੀਆਂ ਝਾੜਤੀਆਂ ਨੇ, ਗੰਜਾ ਹੋ ਗਿਆ।
ਸਾਰੀਆਂ?
ਅੰਬੀਆਂ ਲੱਗੀਆਂ ਹੋਈਆਂ ਸੀ।
ਵੈਸੇ ਹਾਂ, ਅੰਬੀਆਂ ਤਾਂ ਬਹੁਤ ਸੀ। ਆ ਪਈਆਂ ਨੇ ਇੰਨੀਆਂ ਅੰਬੀਆਂ।
ਆਹ ਵੀ ਟੁੱਟ ਗਿਆ।
ਹੋ, ਮੇਰੀ ਫੇਵਰੇਟ ਲੀਚੀ ਦਾ ਟਰੀ ਟੁੱਟ ਗਿਆ।
ਕਿੱਡਾ ਟਾਹਣਾ ਟੁੱਟ ਗਿਆ। ਹਵਾ ਹੀ ਬਹੁਤ ਸੀ ਰਾਤ।
ਖੇਤ ਕੀ ਹੋਇਆ ਉਹ, ਉੱਥੇ ਤਾਂ ਮੈਂਗੋ ਦੇ ਐਡੇ ਵੱਡੇ ਵੱਡੇ ਟਾਹਣੀਆਂ ਸੀ।
ਝੜ ਗਏ ਹੁਣ ਸਾਰੇ ਫਲ ਬੂਟੇ, ਅਮਰੂਦ ਵੀ ਗੰਜਾ ਕਰਤਾ।
ਜਗਰਨਾਥ ਨੇ ਕੀਤਾ ਹੈ। ਮੈਂ ਸੀਰੀਜ਼ ਦੇਖਦਾ ਇੱਕ, ਉਹ ਸੀਰੀਜ਼ ਦੇ ਅੰਦਰ ਨਾ ਦੁਨੀਆ ਜਬ ਖਤਮ ਹੋਣੇ ਵਾਲੀ ਹੁੰਦੀ ਹੈ।
ਉਂਗਲੀ।
ਨਾ, ਵਿੱਚ ਨਹੀਂ ਆ ਰਹੀ।
ਵਿੱਚ ਕਦੇ ਨਹੀਂ ਆ ਰਹੀ।
1x ਪੇ ਰਹਿੰਦਾ ਮੇਰਾ ਕੈਮਰਾ। 6 ਪੇ ਥੋੜੀ ਕਰਕੇ ਰੱਖਦਾ ਮੈਂ, ਅਗਰ ਉਂਗਲੀ ਥੋੜੀ ਅੱਗੇ ਆਵੇ। I am very smart, you know.
ਚੀਕੂ ਵੀ ਤੋੜਤਾ ਸਾਰਾ ਉੱਧਰ ਪੱਤੇ ਪੱਤੇ।
ਉਹ ਤਾਂ ਠੀਕ ਹੈ ਜੀ। ਮੈਂਨੇ ਇੱਕ ਉਹ ਦੇਖੀ ਸੀ ਵੀ ਦੁਨੀਆ ਖਤਮ ਹੋਣੇ ਵਾਲੀ ਹੈ, ਮੱਛੀਆਂ ਵੇਚਦੇ ਆਰਾਮ ਨਾਲ, ਆਸਮਾਨ ਤੋਂ ਮੱਛੀਆਂ ਗਿਰ ਰਹੀਆਂ ਨੇ, ਆਸਮਾਨ ਤੋਂ ਮੱਛੀਆਂ ਗਿਰ ਰਹੀਆਂ ਨੇ, ਆਸਮਾਨ ਤੋਂ ਤਲਵਾਰਾਂ ਗਿਰ ਰਹੀਆਂ ਨੇ, ਪਤਾ ਨਹੀਂ ਕੀ ਕੁਛ ਗਿਰ ਰਿਹਾ ਹੁੰਦਾ ਉਹਦੇ ਆਸਮਾਨ ਚੋਂ ਤਾਂ। ਚਲੋ, ਬਾਏ ਬਾਏ ਗਾਇਸ। ਗੇਟ ਖੋਲੋ।
ਚੱਕ ਲਿਆ, ਲੌਕ ਖੋਲ ਦਿੰਦੀ ਆ, ਚਾਬੀ ਚੱਕ ਲਿਆ, ਬੈਗ ਬੂਗ ਨਾਸ ਕਰਿਆ ਪਿਆ ਸਾਰੇ, ਬੁਰਾ ਹਾਲ ਆ। ਹਰਮਨ ਦੀ ਵੈਨ ਆ ਗਈ ਸਕੂਲ ਦੀ, ਭੱਜਿਆ ਹੋਊਗਾ ਹੁਣ ਉੱਧਰੋਂ। ਉਹ ਆ ਗਿਆ। ਹਾਂ ਹਾਂ, ਪਾਇਆ ਹੋਇਆ ਸਾਰਾ ਕੁਝ। ਹੌਲੀ ਹੌਲੀ ਹੌਲੀ, ਸਿੱਧਾ ਹੋ ਕੇ ਤੁਰਿਆ ਕਰ। ਅੱਛਾ।
ਸੌਰੀ।
ਸਾਰੇ ਦਰਖਤਾਂ ਦਾ, ਫਲਾਂ ਦਾ, ਸਾਰਿਆਂ ਦਾ ਨਾਸ ਕਰਤਾ। ਮਸਾਂ ਹੀ ਸਾਫ਼ ਹੋਊਗਾ ਇਹ। ਕਿੱਥੇ ਤੱਕ। ਚੀਕੂ ਚੂਕੂ ਵੀ ਤੋੜੇ ਪਏ ਨੇਗੇ। ਆਹ ਟੁੱਟੇ ਹੋਏ ਨੇ, ਜੜ੍ਹਾਂ ਹੀ ਪੱਟਤੀਆਂ। ਮੈਨੂੰ ਲੱਗਦਾ ਪਰਲੇ ਪਰਲੇ ਰਹਿ ਗਏ ਮਾੜੇ ਮੋਟੇ, ਜਿਹੜੀ ਕੰਧ ਦੇ ਨਾਲ ਦੀ। ਸਾਰੇ ਇੱਧਰੋਂ ਟੁੱਟ ਗਏ। ਆਹ ਟੁੱਟੇ ਪਏ ਨੇ।
ਅੰਬ ਤਾਂ ਮੈਨੂੰ ਲੱਗਦਾ ਕੋਈ ਕੋਈ ਬਚਿਆ ਹੈ। ਖੇਤਾਂ 'ਚ ਬਾਹਰ ਦਰਖਤਾਂ ਦਾ ਬੁਰਾ ਹਾਲ ਹੋਇਆ ਪਿਆ ਹੈ, ਟੁੱਟੇ ਪਏ ਨੇ ਸੜਕਾਂ ਤੇ। ਅੰਗੂਰ ਵੀ ਤੋੜਤੇ, ਪੱਤਾ ਤਾਂ ਕੋਈ ਛੱਡਿਆ ਹੀ ਨਹੀਂ। ਅੰਬ ਤਾਂ ਗੰਜਾ ਹੀ ਕਰਤਾ, ਲੀਚੀ ਦਾ ਟਾਹਣਾ ਟੁੱਟ ਗਿਆ। ਕਰੀਏ ਸਫਾਈਆਂ। ਹਰਮਨਜੋਤ ਸਿੰਘ ਜੀ ਆ ਗਏ ਨੇ ਸਕੂਲ ਤੋਂ ਤੇ ਕਰ ਰਹੇ ਨੇ ਪੜ੍ਹਾਈ ਤੇ ਨਾਲੇ ਖਾਈ ਖਾਈ।
ਤੁਸੀਂ ਕੁਐਸਚਨ
ਕੁਐਸਚਨ ਪੁੱਛੋ। ਮਿੱਠੇ ਪਕੌੜੇ।
ਆ ਪੁੱਛੋ ਆਹ ਵਾਲਾ।
माँ ने घायल कबूतर को कहाँ रखा?
रुई के पोहों में।
पोहा नहीं है, पोहा।
पोहो में।
ਰੂਈ ਦਾ। पापा ने घायल कबूतर को कहाँ ले जाने के लिए सुझाव दिया?
ਮੈਨੂੰ ਪਤਾ ਹੈ। कबूतरों के अस्पताल।
ਕਬੂਤਰਾਂ ਦਾ ਕੱਲਿਆਂ ਦਾ ਹੀ ਹਸਪਤਾਲ ਖੋਲ੍ਹ ਲਿਆ, पक्षियों के अस्पताल में।
ਕੋਈ ਨਹੀਂ, ਗਲਤ ਹੈ ਕਿਹਾ।
ਇੱਕ ਗੱਲ ਨਹੀਂ ਹੈ ਨਾ।
ਕੋਈ ਨਹੀਂ, ਅਸੀਂ ਦੋ ਕਰ ਲੈਂਦੇ ਹਾਂ।
नहीं। अस्पताल की पहली मंजिल पर पक्षी कब तक रहते हैं?
2 ਵਜੇ ਤੱਕ।
ਜਿਵੇਂ ਤੁਸੀਂ ਰਹਿੰਦੇ ਹੋ ਸਕੂਲ 'ਚ। जब तक वह खतरे से बाहर नहीं हो जाते।
ਦੁਬਾਰਾ ਪੁੱਛੋ ਇਹ ਵਾਲਾ।
ਦੱਸ ਤਾਂ ਦੇ ਹੁਣ। ਹੈਂ?
ਲੱਗੀ ਹੋਈ ਥੀ।
ਅੱਛਾ।
ਹੁਣ ਠੀਕ ਹੋ
ਇਲਾਜ ਕਰਤਾ ਇਹਦਾ। ਓਏ।
ਕਰਤਾਰਾ।
ਕਰਤਾਰਾ।
ਇਹਦੀ ਗਰਦਨ ਬਹੁਤ ਸਟੇਬਲ ਹੁੰਦੀ ਆ।
ਕਰਤਾਰਾ।
ਟੇਮ ਹੋ ਗਿਆ ਮੇਰੀ ਉਂਗਲੀ ਤੇ ਬੈਠਾ।
ਸਿਆਣਾ ਬਹੁਤ ਆ ਨਾ।
ਕਿੰਨੇ ਕੁ ਦਿਨ ਹੋ ਗਏ?
ਇਹ ਤਾਂ ਕੱਲ੍ਹ ਹੀ ਲੈ ਕੇ ਆਇਆ।
ਕੱਲ੍ਹ ਹੀ ਲੈ ਕੇ ਆਇਆ।
ਦੱਸ ਤਾਂ ਦਿੰਦਾ।
ਉੱਡਦਾ ਨਹੀਂ ਹੈਗਾ, ਜਾਂਦਾ ਨਹੀਂ ਕਿਤੇ?
ਕੀ ਖਾਂਦਾ?
ਕਿਤੇ ਨਹੀਂ ਜਾਂਦਾ, ਬੈਠਾ ਰਹਿੰਦਾ।
ਅੱਛਾ।
ਕੀ ਖਾਂਦਾ?
ਫਿਰ ਤਾਂ ਕੁਝ ਵੀ ਨਹੀਂ ਖਾਇਆ, ਦੇਖੋ ਝੂਠ ਬੋਲਾਂ ਮੈਂ।
ਰੋਟੀ ਰੂਟੀ ਕੁਛ ਪਾ ਕੇ ਦੇਖ ਲੈਂਦੇ ਨਾ।
ਹਰੀ ਚੀਜ਼ ਖਾਂਦਾ।
ਹਰੀ ਚੀਜ਼ਾਂ ਖਾਂਦਾ? ਪੱਤੇ।
ਹੈਗਾ ਵੀ ਦੂਆ ਇਹ।
ਕਿਹੜਾ?
ਅੰਬੀਆਂ।
ਇਹਦੇ ਫਰ ਬਲੂ ਔਰ ਯੈਲੋ ਨੇ। ਆਹ ਦੇਖ ਆਂਟੀ।
ਹਾਂ।
ਵਧੀਆ, ਮਾੜਾ ਨਹੀਂ ਹੈ।
ਕਿੰਨਾ ਸੋਹਣਾ।
ਪਾਪਾ ਕਹਿ ਰਹੇ ਰੱਖਾਂਗੇ ਇਹਨੂੰ।
ਹਾਂ, ਰੱਖ ਲਿਓ, ਜਾਣਾ ਕਿੱਥੇ ਨੇ ਵਿਚਾਰੇ ਨੇ।
ਅੰਬੀ ਖਾ ਲੂਗਾ ਇਹ।
ਮਿੱਠੂ ਓਏ, ਮਿੱਠੂ।
ਖੜੇ ਹੁਣ ਮੈਂ ਲੈ ਕੇ ਆਇਆ।
ਹਲੇ ਵਿਚਾਰਾ ਉਹ ਆ, ਠੀਕ ਨਹੀਂ ਨਾ ਹੈ ਤਾਂ ਕਰਕੇ।
ਇਹ ਕਿਤੇ ਸਰੀਰ 'ਚ ਸੱਟ ਨਹੀਂ ਲੱਗੀ ਹੋਈ।
ਅੱਛਾ।
ਪੂਰੇ ਚੁੰਝ ਤੇ ਲੱਗੀ ਕੀ ਸਰ।
ਅੱਛਾ, ਅੱਛਾ।
ਆ ਖਾਂਦਾ ਹੋਊਗਾ।
ਕਾਸੇ ਚੀਜ਼ ਨਾਲ।
ਯਾਦ ਆਇਆ ਮੈਨੂੰ।
ਹੁਣ ਇਹਦੇ ਉਰੇ ਬੀਟਾਡੀਨ ਲਾਵਾਂਗੇ।
ਅੱਛਾ।
ਆ ਲੈ।
ਡਾਕਟਰ ਖਾਣੀ ਨਹੀਂ ਇਹਨੇ, ਇਹ ਤੋਂ ਕਿਹੜਾ ਚੱਬੀ ਜਾਊਗੀ। ਮਿੱਠੂ ਓਏ।
ਛੋਟੇ ਛੋਟੇ ਪੀਸ ਕਰਦੇ, ਕੋਈ ਨਹੀਂ।
ਹੈ ਨਹੀਂ।
ਖਾਂਦਾ ਨਹੀਂ ਹੈਗਾ।
ਮੇਰੀ ਸਲਾਹ ਆ, ਸੈਰਾਲੱਕ ਪਾਵਾਂਗੇ ਇਹਨੂੰ, ਗ੍ਰੀਨ ਕਲਰ ਦਾ।
ਹਾਂ।
ਉਹ ਬੇਬੀਜ਼ ਲਈ ਹੁੰਦਾ ਨਾ, ਹਜੇ ਤਾਂ ਛੋਟਾ 15 ਦਿਨ ਦਾ ਹੀ ਆ।
ਜ਼ਿਆਦਾ ਛੋਟਾ ਹੈ, ਤਾਂ ਹੀ ਨਹੀਂ ਖਾਂਦਾ ਹੋਣਾ ਫਿਰ ਮਾੜਾ ਮੋਟਾ।
ਪੀਂਦਾ ਤਾਂ ਹੋਊਗਾ ਕੁਛ।
ਪਰ ਟੇਮ ਹੋ ਗਿਆ। ਪਹਿਲਾਂ ਮੈਨੂੰ ਐਂ ਤਾਂ ਕਿ ਉੱਡੀ ਜਾਊਗਾ। ਇੱਕ ਹੋਰ ਚੀਜ਼ ਲੈ ਆਂਦੀ ਆਂਟੀ, ਆ ਜਾ ਕੱਪੜੇ ਪਾ ਕੇ ਉੱਧਰ ਹੀ ਚੱਲ, ਉੱਧਰ ਹੀ।
ਫੇਰ ਆਉਂਗੀ ਪੁੱਤ, ਮੈਂ ਕੰਮ ਕਰ ਲਵਾਂ, ਦਿਨ ਚ ਆਉਂਗੀ।
ਅੱਜ ਤੁਹਾਨੂੰ ਸਾਰਿਆਂ ਨੂੰ ਛੁੱਟੀ ਦੀ ਹੈ ਨਾ?
ਲੇਬਰ ਡੇ, ਲੇਬਰ ਡੇ ਅੱਜ।
ਹਾਂ।
ਇਹਦੀ ਗਰਦਨ 'ਤੇ ਇੱਕ ਲਾਈਨ ਹੈ।
ਆ ਦੇਖ, ਆ ਦੇਖ।
ਐਵੇਂ ਹੁੰਦੀ ਆ ਇਹਦੀ ਲਾਈਨ।
ਜਮਾ ਨਹੀਂ ਕਹਿੰਦਾ ਤੈਨੂੰ ਤਾਂ ਕੁਛ।
ਸਾਊ ਹੈ।
ਮੈਨੂੰ ਵੀ ਨਹੀਂ ਕੁਛ ਕਹਿੰਦਾ, ਮੈਂ ਵੀ ਕਰ ਰਿਹਾ। ਉਹ ਧਿਆਨ ਨਾਲ।
ਆ ਜਾ।
ਇਹਦੇ ਆਹ ਪੰਖ ਲੀਲੇ ਨੇ।